ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਔਰ ਜਨਮ ਕੇ ਦੁਖ ਗਵਾਇਓ ਔਰ ਜਨਮ ਕੇ ਦੁਖ ਗਵਾਇਓ ਜੋ ਚਾਹਤ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਕਰ ਕਿਰਪਾ ਹਰ ਨਾਮ ਦੇ ਹਰ ਕਿਰਪਾ ਹਰ ਨਾਮ ਵਡਾਈ ਸਰਬ ਸੂਖ ਹਰ ਨਾਮ ਵਡਾਈ ਸਰਬ ਸੂਖ ਹਰ ਨਾਮ ਵਡਾਈ ਘਰ ਪਰ ਸਾਧ ਨਾਨਕ ਮਤ ਪਾਈ ਘਰ ਪਰ ਸਾਧ ਨਾਨਕ ਮਤ ਪਾਈ ਹਰ ਜਸ ਗਾਓ ਸੰਤ ਜਨਾਂ ਹਰ ਜਸ ਗਾਓ ਸੰਤ ਜਨਾਂ ਹਰ ਜਸ ਗਾਓ ਸੰਤ ਜਨਾਂ ਹਰ ਜਸ ਗਾਓ ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਸੋ ਰઠ ਮਹਲਾਪ ਪੂਰ ਕ੍ਰਿਪਾਤਾਰੀ ਪ੍ਰਭ ਪੂਰੀ ਲੋਚ ਹਮਾਰੀ ਕ੍ਰਿਸ਼ਨਾ ਨਾਨ ਗ੍ਰਹ ਆਏ ਅਨੰਦ ਮੰਗਲ ਸੁਖ ਪਾਏ ਗੁਰ ਪੂਰ ਕ੍ਰਿਪਾਤਾਰੀ ਪ੍ਰਭ ਪੂਰੀ ਲੋਚ ਹਮਾਰੀ ਕਾਰਿਸ਼ ਨਾਨ ਗ੍ਰਹਾਈਂ ਅਨੰਦ ਮੰਗਲ ਸੁਖ ਪਾਈ ਸੰਤੋ ਰਾਮ ਨਾਮ ਨਸ ਤਰੀਐ ਉਠਤ ਬੈਠਤ ਹਰ ਹਰ ਧਿਆਈਐ ਆਣ ਦਿਨ ਸੋ ਕਰਤ ਕਰਿਆ ਰਹਾ ਸੰਤ ਕਾ ਮਾਰਗ ਧਰਮ ਕੀ ਪੋੜੀ ਕੋਵਡ ਭਾਗੀ ਪਾਇ ਕੋਡ ਜਨਮ ਕੇ ਕਿਲ ਵਿਖ ਨਾਸੀ ਹਰ ਚਰਨੀ ਚਿਤ ਲਾਏ ਉਸਤਤ ਕਰੋ ਸਦਾ ਪ੍ਰਭ ਆਪਣੇ ਜਿਨ ਪੂਰੀ ਕਲ ਰਾਖੀ ਜੀ ਜੰਤ ਸਭ ਪੈ ਪਵਿੱਤਰਾ ਸਤਗੁਰ ਕੀ ਸੱਚ ਸਾਖੀ ਬੇਗਨ ਬਿਨਾਸਨ ਸਭ ਦੁਖ ਨਾਸਨ ਸਤਗੁਰ ਨਾਮ ਦਰੜਾਇਆ ਕੋਏ ਪਾਪ ਪੈ ਸਭ ਪਾਵਨ ਜਨ ਨਾਨਕ ਸੁਖ ਕਰਾਇਆ ਬੇਗਨ ਬਿਨਾਸਨ ਸਭ ਦੁਖ ਨਾਸਨ ਸਤਗੁਰ ਨਾਮ ਦਰੜਾਇਆ ਪਾਪ ਪੈ ਸਭ ਪਾਵਨ ਜਨ ਨਾਨਕ ਸੁਖ ਕਰਿਆ ਆਇਆ